ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ। ਕੀ ਹਾਲ ਚਾਲ ਹੈ ਜੀ? ਠੀਕ ਠਾਕ ਸਾਰੇ? ਸੋ ਦੋਸਤੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਜੀ, ਪਿੰਡ ਦੋਸਤੋ ਰੋਡੇ, ਜ਼ਿਲ੍ਹਾ ਮੋਗਾ, ਤਹਿਸੀਲ ਬਾਘਾ ਪੁਰਾਣਾ। ਜਿਹੜੇ ਘਰ ਤੋਂ ਦੋਸਤੋ ਵੀਡੀਓ ਤੁਹਾਨੂੰ ਦਿਖਾ ਰਹੇ ਹਾਂ ਜੀ, ਇੱਥੇ ਆਪਾਂ ਵੀਡੀਓ ਬਣਾਉਂਦੇ ਹੀ ਰਹਿੰਦੇ ਆ। ਪਸ਼ੂ ਬਾਈ ਹੁਣਾਂ ਕੋਲੇ ਵਿਕਰੀ ਵਾਸਤੇ ਆਉਂਦੇ ਆ। ਅੱਜ ਦੋ ਨਗ ਦੋਸਤੋ ਦਿਖਾਊਂਗਾ, ਜਿਹਦੇ ਵਿੱਚ ਇੱਕ ਬੂਰੀ ਕੱਟੀ ਹੈ ਤੇ ਇੱਕ ਨੀਲੀ ਰਾਵੀ ਨਸਲ ਦੇ ਵਿੱਚ ਪੈਂਦੀ ਕੱਟੀ। ਇਹ ਤੁਹਾਨੂੰ ਦੋਵੇਂ ਨਗ ਦੋਸਤੋ ਤੋਰ ਕੇ ਦਿਖਾਊਂਗਾ, ਰੇਟ ਬਾਈ ਤੋਂ ਪੁੱਛ ਲਾਂਗੇ। ਕੱਲੇ ਕੱਲੇ ਨਗ ਨੂੰ ਦੋਸਤੋ ਤੋਰ ਕੇ ਦੇਖਾਂਗੇ। ਜਿਹੜਾ ਨਗ ਦੋਵਾਂ ਦੇ ਵਿੱਚੋਂ ਤੁਹਾਨੂੰ ਜਚੇ, ਉਹਦੀ ਦੋਸਤੋ ਆ ਕੇ ਤਸੱਲੀ ਕਰ ਲਿਓ ਤੇ ਬਾਕੀ ਸਾਰੀ ਗੱਲਬਾਤ ਆਓ ਬਾਈ ਨਾਲ ਕਰੀਏ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ ਜੀ।
ਬਾਈ ਜੀ, ਨਾਮ ਦੱਸਿਓ ਆਪਣਾ।
ਕੁਲਵੰਤ ਸਿੰਘ ਜੀ।
ਪਿੰਡ ਆਪਣਾ ਰੋਡੇ ਨਾ?
ਰੋਡੇ ਜੀ।
ਠੀਕ ਹੈ। ਅੱਛਾ, ਪਸ਼ੂ ਫਿਰ ਆਈ ਜਾਂਦੇ ਰੂਟੀਨ 'ਚ?
ਆਈ ਜਾਂਦੇ ਆ, ਵਿਕੀ ਜਾਂਦੇ, ਆਈ ਜਾਂਦੇ।
ਠੀਕ ਹੈ, ਦੋ ਨਗ ਆਏ ਆ ਅੱਜ ਹਨਾ?
ਦੋ ਨਗ ਆ ਜੀ।
ਅੱਛਾ, ਬੂਰੀ ਕਿੰਨੇ ਕੁ ਟਾਈਮ ਦੀ ਹੋਊਗੀ?
ਬੂਰੀ 11 ਮਹੀਨਿਆਂ ਦੀ ਜੀ।
11 ਮਹੀਨੇ ਦੀ ਹੈ?
ਹਾਂਜੀ ਹਾਂਜੀ।
ਠੀਕ ਹੈ। ਥਣ ਥੁਣ ਦੇਖੋ ਦੋਸਤੋ, ਬੜੇ ਵਿੱਥ ਤੇ ਲੱਗੇ ਆ, ਸੋਹਣੇ ਥਣ ਲੱਗੇ ਆ ਤੇ ਸੋਹਣੇ ਢਾਂਚੇ ਦੀ ਬੂਰੀ ਕੱਟੀ ਤੁਹਾਨੂੰ ਦਿਖਾ ਰਹੇ। 11 ਮਹੀਨੇ ਉਮਰ ਹੈ ਤੇ ਖੋਲੀਏ ਇਹਨੂੰ ਮਾੜੀ ਜੀ, ਤੋਰ ਕੇ ਦੇਖ ਲਈਏ। ਤੇ ਲੰਮੀ ਲੱਤ ਦੀ ਦੋਸਤੋ ਕੱਟੀ ਆ, ਰੰਗ ਰੁੰਗ ਕਰਮ ਵਾਲੀ ਦਾ ਬੜਾ ਸੋਹਣਾ, ਮੂੰਹ ਮੱਥੇ ਦੀ ਸੋਹਣੀ ਆ ਤੇ ਸਿੰਗ ਸੁੰਗ ਵੀ ਸੋਹਣਾ ਕੱਢਦੀ ਆਉਂਦੀ ਆ। ਆਹ ਦੋਸਤੋ ਦੇਖੋ, ਆ ਲਓ ਜੀ, ਠੀਕ ਹੈ। ਸਿੰਗ ਵੈਸੇ ਦੋਸਤੋ ਕਾਫੀ ਗੋਲਾਈ ਦੇ ਵਿੱਚ ਕਰ ਲਿਆ, ਉਮਰ ਦੇ ਹਿਸਾਬ ਨਾਲ ਇਹਨੇ ਇੱਥੇ ਹੀ ਗੋਲ ਕਰ ਜਾਣਾ। ਸੋਹਣੇ ਪਿੱਠ ਪੁੜੇ ਦੇ ਵਿੱਚ ਆ, ਸੋਹਣੇ ਢਾਂਚੇ ਦੀ ਇਹ ਬੂਰੀ ਕੱਟੀ ਪਹਿਲੇ ਨੰਬਰ ਤੇ ਤੁਹਾਨੂੰ ਦਿਖਾਈ ਹੈ। ਰੇਟ ਕੀ ਹੋਊਗਾ ਇਹਦਾ?
ਰੇਟ ਫੋਨ ਤੇ ਹੋ ਜਾਊਗਾ ਜੀ।
ਰੇਟ ਫੋਨ ਤੇ ਕਰਨੀ ਹੈ?
ਹਾਂਜੀ ਹਾਂਜੀ।
ਦੋਵਾਂ ਦੇ?
ਦੋਨਾਂ ਦੇ, ਦੋਨਾਂ ਦੇ।
ਠੀਕ ਹੈ ਦੋਸਤੋ, ਰੇਟ ਫੋਨ ਦੇ ਉੱਤੇ ਤੈਅ ਕੀਤੇ ਜਾਣਗੇ। ਠੀਕ ਹੈ, ਬਿਲਕੁਲ ਬਰੀਕ ਸਿੰਗ ਦੀ ਹੋਊਗੀ। ਅੱਛਾ, ਜਿਹੜੀ ਦੂਜੇ ਨੰਬਰ ਤੇ ਆਪਣੇ ਕੋਲੇ, ਇਹ ਕਿੰਨੇ ਕੁ ਟਾਈਮ ਦੀ ਹੋਊਗੀ?
ਇਹ 16 ਮਹੀਨੇ ਦੀ।
ਅੱਛਾ, 16 ਮਹੀਨਿਆਂ ਦੀ ਹੈ। ਠੀਕ ਹੈ, ਥਣ ਥੁਣ ਇਹਦੇ ਵੀ ਬੜੇ ਕਮਾਲ ਦੇ ਆ ਤੇ ਇਹ ਵੀ ਮਾੜੀ ਜਿਹੀ ਕੱਢੀਂ ਬਾਹਰ। ਆ ਲਓ ਦੋਸਤੋ, ਅੱਖਾਂ ਦੇ ਵਿੱਚ ਨਿਸ਼ਾਨ ਹੈਗੇ ਆ, ਨੱਕ ਕਾਲਾ, ਬਾਕੀ ਸਿੰਗ ਸੁੰਗ ਸੋਹਣੇ ਆ ਤੇ ਸੰਵੀ ਚੰਗੀ ਆ, ਰਾਜੀ ਆ ਕੱਟੀ। 16 ਮਹੀਨਿਆਂ ਦੀ ਹੈ ਇਹ?
ਹਾਂਜੀ ਹਾਂਜੀ।
16 ਮਹੀਨੇ ਦੋਸਤੋ ਉਮਰ ਹੈ, ਸਿੰਗ ਬਿਲਕੁਲ ਬਰੀਕ ਹੋਣਗੇ ਤੇ ਐਨ ਬਿਲਕੁਲ ਚੱਕਵੇਂ ਪਿੱਠ ਪੁੜੇ ਦੀ ਹੋਊਗੀ। ਠੀਕ ਹੈ, ਮਾਰਕਿੰਗ ਇਹਦੇ ਦੋ ਪੈਰ ਹੀ ਹੈ ਨਾ ਮਗਰਲੇ ਚਿੱਟੇ, ਹਨਾ?
ਹਾਂਜੀ ਹਾਂਜੀ।
ਠੀਕ ਹੈ। ਤੇ ਗਾਹਾਂ ਦੋਸਤੋ, ਜੇ ਜਦੋਂ ਇਹ ਸੀਮਨ ਲੈਣ ਲਈ ਤਿਆਰ ਹੋਊ ਝੋਟੀ, ਜੇ ਇਹਨੂੰ ਨੀਲੀ ਰਾਵੀ ਦਾ ਸੀਮਨ ਲਵਾਓਗੇ ਤਾਂ ਬੱਚਾ ਵੀ ਇਹਨੇ ਗਾਹਾਂ ਨੀਲੀ ਦਾ ਹੀ ਦੇਣਾ। ਠੀਕ ਹੈ, ਤੇ 16 ਮਹੀਨੇ ਉਮਰ ਹੈ ਤੇ ਰੇਟ ਇਹਦਾ ਵੀ ਫੋਨ ਤੇ ਹੀ ਹੈ?
ਫੋਨ ਤੇ, ਫੋਨ ਤੇ ਜੀ।
ਠੀਕ ਹੈ ਦੋਸਤੋ, ਰੇਟ ਇਸ ਝੋਟੀ ਦਾ ਵੀ ਫੋਨ ਦੇ ਉੱਤੇ ਤੈਅ ਕੀਤਾ ਜਾਊਗਾ। ਜਾਨਵਰ ਦੋਸਤੋ ਦੋਵੇਂ ਤੁਹਾਨੂੰ ਤੋਰ ਕੇ ਦਿਖਾਤੀ ਹੈ ਜੀ, ਜਿਹੜਾ ਜਾਨਵਰ ਦੋਵਾਂ ਦੇ ਵਿੱਚੋਂ ਤੁਹਾਨੂੰ ਜਚੇ ਜਾਂ ਪਸੰਦ ਆਵੇ, ਉਹਦੀ ਤਸੱਲੀ ਕਰਕੇ ਦੋਸਤੋ ਖਰੀਦ ਲਿਓ। ਤੇ ਰੇਟ ਇਹਨਾਂ ਦੇ ਜਾਇਜ਼ ਹੀ ਹੋਣਗੇ?
ਹਾਂਜੀ, ਜਾਇਜ਼ ਜੀ, ਵੇਚਣ ਲਈ।
ਠੀਕ ਹੈ, ਤੇ ਚਲੋ ਠੀਕ ਹੈ ਬਾਈ ਜੀ।